ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ linning ਵਾਲੀ ਕਮੀਜ਼ ਦੇ ਵਿੱਚ ਪਲੇਟਾਂ ਪਾਉਣ ਦੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਭ ਤੋਂ ਪਹਿਲਾਂ ਆਪਾਂ ਪਲੋਈਆਂ ਨੂੰ ਕੱਚਾ ਕਰਾਂਗੇ, ਕਿਉਂਕਿ ਜਿਹੜੀਆਂ ਮੇਰੀਆਂ ਭੈਣਾਂ ਨਵਾਂ ਕੰਮ ਸਿੱਖਦੀਆਂ ਨੇ ਉਹਨਾਂ ਤੋਂ ਕਮੀਜ਼ ਦਾ ਕੱਪੜਾ ਵਿੱਚੋਂ ਨਿਕਲ ਜਾਂਦਾ ਹੈ। ਇਸ ਤਰ੍ਹਾਂ ਜਦੋਂ ਆਪਾਂ ਪਲੇਟ ਨੂੰ ਫੜ ਕੇ ਪਾਉਣੇ ਆ ਤਾਂ ਕਮੀਜ਼ ਦਾ ਨੀਚੇ ਕੱਪੜਾ ਕਈ ਵਾਰ ਵਿੱਚ ਨਹੀਂ ਆਉਂਦਾ। ਇਸ ਤਰ੍ਹਾਂ ਆਪਾਂ ਪਹਿਲਾਂ ਇਸ ਨੂੰ ਇਸ ਲਈ ਕੱਚਾ ਕਰਾਂਗੇ ਪਲੋਈਆਂ ਨੂੰ। ਸੋ ਹੁਣ ਆਪਾਂ ਇਸ ਤਰ੍ਹਾਂ ਪਹਿਲਾਂ ਸਿੱਧੀਆਂ ਜਿਹੜੀਆਂ ਆਪਣੀਆਂ ਇਹ ਸਟਰੇਟ ਪਲੋਈਆਂ ਨੇ, ਆਪਾਂ ਇਸ ਤਰ੍ਹਾਂ ਉਹਨਾਂ 'ਤੇ ਸਿੰਪਲ ਸੀਨ ਲਾਵਾਂਗੇ। ਇਸ ਤਰ੍ਹਾਂ ਇਸ ਤਰ੍ਹਾਂ ਸਿੱਧੀ ਸੀਨ ਲਾ ਕੇ ਆਪਾਂ ਧਾਗੇ ਨੂੰ ਇਸ ਤਰ੍ਹਾਂ ਦੋਨੋਂ ਸਾਈਡ ਤੋਂ ਕੱਟ ਲੈਣਾ ਹੈ। ਇਸੇ ਤਰ੍ਹਾਂ ਆਪਾਂ ਇੱਧਰ ਦੂਸਰੀ ਸਾਈਡ ਸਿੱਧੀ ਪਲੋਈ ਨੂੰ ਕੱਚਾ ਕਰ ਲਵਾਂਗੇ। ਪਹਿਲਾਂ ਸਿੱਧੀ ਸੀਨ ਲਾ ਲਵਾਂਗੇ ਸਿੰਪਲ। ਇਹ ਸੀਨ ਆਪਾਂ ਮੋਟੇ ਵਖੇ ਨਾਲ ਵੀ ਲਾ ਸਕਦੇ ਹਾਂ। ਹੁਣ ਆਪਾਂ ਇਹ ਕਮਰ ਵਾਲੀਆਂ ਪਲੋਈਆਂ ਤੇ ਸੀਨ ਲਾਵਾਂਗੇ। ਧਿਆਨ ਨਾਲ ਆਪਾਂ ਇਹ ਸੀਨ ਲਾਉਣੀ ਹੈ ਤਾਂ ਕਿ ਪਲੇਟਾਂ ਦੇ ਵਿੱਚ ਕੋਈ ਵਾਲ ਨਾ ਪਵੇ। ਇਸ ਤਰ੍ਹਾਂ ਹੁਣ ਆਪਾਂ ਇਹ ਆਰਮ ਹੋਲ ਵਾਲੀ ਪਲੋਈ ਤੇ ਸੀਨ ਲਾਵਾਂਗੇ। ਉਸੇ ਤਰ੍ਹਾਂ ਆਪਾਂ ਇੱਧਰਲੀਆਂ ਪਲੋਈਆਂ ਨੂੰ ਕੱਚਾ ਕਰ ਲਵਾਂਗੇ। ਪਹਿਲਾਂ ਆਰਮ ਹੋਲ ਵਾਲੀ ਪਲੋਈ ਵਾਲੀ ਸੀਨ ਲਾਵਾਂਗੇ, ਫਿਰ ਆਪਾਂ ਕਮਰ ਦੀ ਪਲੋਈ ਦੀ ਸੀਨ ਲਾਵਾਂਗੇ। ਹੁਣ ਆਪਣਾ ਪਲੋਈਆਂ ਕੱਚਾ ਕਰ ਲਿਆ ਆਪਾਂ। ਹੁਣ ਆਪਾਂ ਇਸ ਨੂੰ ਜਿਵੇਂ ਮਰਜ਼ੀ ਚਾਹੇ ਦੂਸਰੀ ਕਮੀਜ਼ ਵਾਂਗੂ ਆਪਾਂ ਇਹਨਾਂ ਨੂੰ ਚੱਕ ਕੇ ਪਲੋਈਆਂ ਪਾ ਸਕਦੇ ਹਾਂ। ਆਪਣਾ ਕੱਪੜਾ ਕਮੀਜ਼ ਦਾ ਵਿੱਚੋਂ ਨਿਕਲੂਗਾ ਨਹੀਂ।
ਜੇਕਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੱਚਾ ਨਹੀਂ ਕਰਦੇ ਤਾਂ ਕਈ ਵਾਰ ਕਮੀਜ਼ ਦਾ ਕੱਪੜਾ ਵਿੱਚ ਨਹੀਂ ਆਉਂਦਾ ਅਤੇ ਉਹ ਨਿਕਲ ਜਾਂਦਾ ਹੈ ਅਤੇ ਆਪਣੀ ਪਲੋਈ ਖਰਾਬ ਹੋ ਜਾਂਦੀ ਹੈ। ਹੁਣ ਆਪਾਂ ਉਸੇ ਤਰੀਕੇ ਨਾਲ ਪਲੋਈ ਪਾਵਾਂਗੇ। ਇਸ ਤਰ੍ਹਾਂ ਸਿਰਿਆਂ ਤੋਂ ਆਪਾਂ ਇਸ ਨੂੰ ਬਿਲਕੁਲ ਬਰੀਕ ਰੱਖਾਂਗੇ ਅਤੇ ਸੈਂਟਰ 'ਚੋਂ ਆਪਾਂ ਇਸ ਦੀ ਡੂੰਘਾਈ ਪਾਵਾਂਗੇ। ਇਸ ਤਰ੍ਹਾਂ ਸੈਂਟਰ 'ਚੋਂ ਆਪਾਂ ਲਗਭਗ ਅੱਧਾ ਇੰਚ ਦੀ ਡੂੰਘਾਈ ਪਾਵਾਂਗੇ ਅਤੇ ਸਿਰਿਆਂ ਤੋਂ ਇਸ ਨੂੰ ਬਿਲਕੁਲ ਨਕੀਲਾ ਜਿਹਾ ਰੱਖਾਂਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਆਪਣੀ ਪਲੋਈ ਪੈ ਗਈ ਹੈ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਵੀ ਕੋਈ ਵੀ ਵਾਲ ਨਹੀਂ ਹੈ ਪਲੋਈ ਵਿੱਚ ਅਤੇ ਆਪਣਾ ਕਮੀਜ਼ ਵਾਲਾ ਕੱਪੜਾ ਵੀ ਪ੍ਰੋਪਰ ਵਿੱਚ ਹੈ, ਕਿਉਂਕਿ ਆਪਾਂ ਪਲੋਈਆਂ ਨੂੰ ਪਹਿਲਾਂ ਕੱਚਾ ਕੀਤਾ ਸੀ। ਇਸੇ ਤਰੀਕੇ ਨਾਲ ਆਪਾਂ ਦੂਸਰੀਆਂ ਪਲੋਈਆਂ ਪਾ ਲਵਾਂਗੇ। ਸਿੰਪਲ ਉਸੇ ਤਰੀਕੇ ਨਾਲ ਆਪਾਂ ਬੈਕ ਸਾਈਡ ਵਾਲੀਆਂ ਪਲੋਈਆਂ ਪਾ ਲੈਣੀਆਂ ਹੈ, ਜਿਸ ਤਰ੍ਹਾਂ ਆਪਾਂ ਫਰੰਟ ਵਾਲੀਆਂ ਪਾਈਆਂ ਹੈ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਫਰੈਂਡਸ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਉਸੇ ਤਰ੍ਹਾਂ ਹੁਣ ਆਪਾਂ ਇਹ ਕਮਰ ਵਾਲੀ ਪਲੋਈ ਪਾਵਾਂਗੇ। ਇਹ ਪਲੋਈ ਆਪਾਂ ਪੈਰ ਪੈਰ ਦੀ ਪਾਉਣੀ ਹੁੰਦੀ ਆ, ਆਪਾਂ ਉਸੇ ਤਰੀਕੇ ਨਾਲ ਪਾਉਣੀ ਹੈ। ਉਸੇ ਤਰ੍ਹਾਂ ਆਪਾਂ ਇਸ ਨੂੰ ਵੀ ਸਿਰੇ ਤੋਂ ਬਿਲਕੁਲ ਤਿੱਖਾ ਨਕੀਲਾ ਕਰਨਾ ਹੈ। ਸਿਰੇ ਤੋਂ ਪਲੋਈ ਮੋਟੀ ਰੱਖਣ ਨਾਲ ਫਿਰ ਪਲੋਈਆਂ ਦੇ ਵਿੱਚ ਵਲ ਪੈ ਜਾਂਦੇ ਆ। ਇਸ ਤਰ੍ਹਾਂ ਆਪਾਂ ਇਹ ਪਲੋਈ ਪਾ ਲਈਏ, ਤੁਸੀਂ ਦੇਖ ਸਕਦੇ ਹੋ। ਆਪਣੇ ਬਿਲਕੁਲ ਵੀ ਵਲ ਨਹੀਂ ਪੈ ਰਿਹਾ ਆਪਣਾ ਪਲੋਈਆਂ ਸਿਰੇ ਤੋਂ ਬਰੀਕ ਹੋਣ ਕਰਕੇ। ਉਸੇ ਤਰ੍ਹਾਂ ਹੁਣ ਆਪਾਂ ਆਰਮ ਹੋਲ ਵਾਲੀ ਪਲੋਈ ਪਾ ਲਵਾਂਗੇ। ਟੇਢੀਆਂ ਪਲੋਈਆਂ ਆਪਾਂ ਧਿਆਨ ਨਾਲ ਪਾਉਣੀਆਂ ਹੈ ਕਿ ਇਹਨਾਂ ਵਿੱਚ ਕੋਈ ਵਲ ਨਾ ਪਵੇ। ਕਮੀਜ਼ ਦੀ ਸਹੀ ਫਿਟਿੰਗ ਲਈ ਪਲੋਈਆਂ ਦਾ ਸਹੀ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਆਪਣੀਆਂ ਪਲੋਈਆਂ ਸਹੀ ਪਈਆਂ ਹੋਣਗੀਆਂ ਤਾਂ ਆਪਣੀ ਕਮੀਜ਼ ਦੀ ਫਿਟਿੰਗ ਵੀ ਵਧੀਆ ਆਊਗੀ। ਉਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਪਲੋਈਆਂ ਪਾ ਲਵਾਂਗੇ।
ਦੇਖੋ ਜੀ, ਆਪਣੀਆਂ ਪਲੋਈਆਂ ਪੈ ਗਈਆਂ ਨੇ, ਤੁਸੀਂ ਦੇਖ ਸਕਦੇ ਹੋ ਬਿਲਕੁਲ ਵਧੀਆ। ਵੀਡੀਓ ਵੇਖਣ ਲਈ ਧੰਨਵਾਦ।